ਆਪਾਂ ਪਹੁੰਚ ਗਏ ਸੀਗੇ ਨਾਈਨ ਆਰਚ ਬ੍ਰਿਜ ਦੇ ਉੱਪਰ ਤੇ ਆਪਾਂ ਹੈਗੇ ਆ ਇਸ ਟਾਈਮ ਕੈਫੇ ਦੇ ਵਿੱਚ। Nine Arch Cafe, breakfast, lunch, dinner, ਠੀਕ ਹੈ ਜੀ, ਹਰੇਕ ਚੀਜ਼ ਇੱਥੇ ਮਿਲਦੀ ਹੈ, ਜੋ ਮਰਜ਼ੀ ਤੁਸੀਂ ਲੈ ਸਕਦੇ ਆ ਤੇ ਖਾ ਪੀ ਸਕਦੇ ਆ। ਤੇ ਦੇਖਣ ਨੂੰ ਦੇਖੋ ਜੀ, ਬਹੁਤ ਹੀ ਖੂਬਸੂਰਤ ਹੈ।
ਬਹੁਤ ਹੀ ਖੂਬਸੂਰਤ ਬਣਿਆ, ਸਾਰਾ ਕੁਝ ਲੱਕੜ ਦਾ ਹੈ।
ਹਾਂ, ਸਾਰਾ ਕੁਝ ਲੱਕੜ ਦਾ ਬਣਿਆ ਹੋਇਆ ਜੀ ਇੱਥੇ, ਤਕਰੀਬਨ ਤਕਰੀਬਨ ਸਾਰਾ ਕੁਝ। ਐਕਚੁਅਲੀ ਇਹਨਾਂ ਦਾ ਥੋੜਾ ਜਿਹਾ ਬੰਦ ਕਰਨ ਦਾ ਟਾਈਮ ਹੋ ਰਿਹਾ ਹੁਣ। ਸੈਟਅਪ ਦੇਖ ਸਕਦੇ ਹੋ ਜੀ, ਸੈਟਅਪ ਤਾਂ ਲਾਜਵਾਬ ਹੈ ਜੀ। ਹਰੇਕ ਤਰ੍ਹਾਂ ਦਾ ਤੁਹਾਨੂੰ ਫਲ ਵੀ ਤਕਰੀਬਨ ਮਿਲ ਜਾਊਗਾ ਜੀ ਇੱਥੇ ਤੁਹਾਨੂੰ। ਤੇ ਸਭ ਤੋਂ ਵੱਡੀ ਗੱਲ ਹੈ ਜੀ, ਇਹ ਹਸਬੈਂਡ ਵਾਈਫ ਤੇ ਇਹਨਾਂ ਦੀ ਫੈਮਿਲੀ ਖੁਦ ਹੀ ਚਲਾਉਂਦੀ ਹੈ ਇਹ। ਸਾਫ਼ ਹੈ ਜੀ।
ਤੇ ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਉੱਪਰ, ਜਿੱਥੇ ਕਿ ਸਾਡਾ ਸੈਟਅਪ ਹੈ, ਅਸੀਂ ਆਪਣਾ ਟੈਂਟ ਲਾਇਆ। ਆਓ ਸਰਦਾਰ ਜੀ।
ਦੇਖ ਸਕਦੇ ਹੋ ਤੁਸੀਂ। Thank you. ਆਹ ਦੇਖ ਲਓ ਬਾਈ ਜੀ, ਆਹ ਪਿਆਰ ਮਿਲੀ ਜਾਂਦਾ ਸਾਨੂੰ। ਫ੍ਰੀ ਆਫ ਕਾਸਟ ਟੈਂਟ ਲਾਉਣ ਨੂੰ ਜਗ੍ਹਾ ਮਿਲੀ ਹੈ ਤੇ ਫ੍ਰੀ ਆਫ ਕਾਸਟ ਆਹ ਦੇਖ ਲਓ ਜੀ, ਸਾਡੇ ਵਾਸਤੇ ਟੀ ਆ ਗਈ ਜੀ।
Thank you so much.
ਤੇ ਲਓ ਭਾਜੀ, ਹਾਂਜੀ, ਹੁਣ ਬੋਲੋ ਜੀ।
ਤੇ ਸਾਨੂੰ ਕਹਿ ਰਹੇ ਸੀ ਜੀ ਐਲਏ ਬਹੁਤ ਮਹਿੰਗਾ ਹੈ, ਬਹੁਤ ਮਹਿੰਗਾ, ਬਟ ਅਸੀਂ ਸੋਚ ਵੀ ਨਹੀਂ ਸਕਦੇ ਕਿ ਇੰਨੀ ਮਹਿੰਗੀ ਜਗ੍ਹਾ 'ਚ ਸਾਨੂੰ ਫ੍ਰੀ 'ਚ ਟੈਂਟ ਲਾਉਣ ਨੂੰ ਮਿਲੇਗਾ ਤੇ ਫ੍ਰੀ 'ਚ ਕਾਫੀ ਮਿਲੇਗੀ।
ਤੇ ਦੇਖ ਸਕਦੇ ਹੋ ਤੁਸੀਂ।
Thank you.
Very hot.
Yeah, but okay.
ਲਓ ਜੀ, ਭੈਣ ਜੀ ਸਾਡੇ ਅੰਦਰ ਜਾ ਕੇ ਗੇੜਾ ਮਾਰ ਕੇ ਆਏ ਆ ਤੇ ਬਹੁਤ ਵਧੀਆ ਲੱਗਦਾ ਭਾਜੀ, ਬਹੁਤ ਪਿਆਰ ਵੰਡੋ ਜੀ ਤੇ ਪਿਆਰ ਮਿਲਦਾ ਤੁਹਾਨੂੰ ਤੇ ਖੁਸ਼ ਰਹੋ। No, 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 yes, yes, yes.
Table in it.
No, no, no. Thank you so much. ਤੇ ਆਹ ਹੈਗਾ ਜੀ ਸਵੇਰ ਦਾ ਨਜ਼ਾਰਾ। ਦੇਖ ਸਕਦੇ ਹੋ ਤੁਸੀਂ, ਰਾਤ ਦਾ ਸਾਡਾ ਟਿਕਾਣਾ ਸੀਗਾ। ਲਓ ਜੀ, ਟ੍ਰੇਨ ਵੀ ਲੰਘ ਰਹੀ ਹੈ।
ਦੇਖ ਸਕਦੇ ਜੀ, ਆਹ ਲੋਕੇਸ਼ਨ ਸੀ ਸਾਡੀ ਰਾਤ ਦੀ। ਹਲਕਾ ਹਲਕਾ ਮੀਂਹ ਜਿਹਾ ਪਈ ਜਾ ਰਿਹਾ ਤੇ ਦੇਖ ਸਕਦੇ ਹੋ ਤੁਸੀਂ। ਇਹ ਮੌਸਮ ਦੇਖੋ ਜੀ ਤੁਸੀਂ। ਬਲਜਿੰਦਰ ਕੌਰ ਜੀ, ਗੁੱਡ ਮਾਰਨਿੰਗ। ਤੇ ਬਲਜਿੰਦਰ ਕੌਰ ਜੀ ਨੂੰ ਠੰਡ ਲੱਗੀ ਰਾਤ, ਤੇ ਫਿਰ ਆਪਾਂ ਪੱਗ ਲੈ ਲਈ। ਵੈਸੇ ਸਾਡੇ ਕੋਲ ਲੋਈ ਹੈਗੀ ਆ, ਪਰ ਉਹਦੀ ਲੋੜ ਨਹੀਂ ਪਈ ਅੱਜ ਤੱਕ।
ਖੂਬਸੂਰਤ ਸਰਦਾਰ ਜੀ, ਖੂਬਸੂਰਤ ਨਜ਼ਾਰਿਆਂ ਦੇ ਵਿੱਚ ਪੱਗ ਬੰਨ੍ਹਦੇ ਹੋਏ।
ਖੂਬਸੂਰਤ ਕਿੱਥੇ ਆ ਮੈਂ? ਤੇ ਆਪਾਂ ਲੱਗੇ ਹੋਏ ਆ ਜੀ ਆਪਣੇ ਛੋਟੇ ਜਿਹੇ ਘਰ ਨੂੰ। ਇਹ ਸਾਡਾ ਘਰ ਹੀ ਹੈ ਜੀ ਇਹ, ਇਹਨੂੰ ਅਸੀਂ ਘਰੇ ਕਹਾਂਗੇ। ਆਪਣੇ ਘਰ ਨੂੰ ਸਮੇਟਣ ਲੱਗੇ ਹੋਏ ਹਾਂ, ਸਮਾਨ ਸਮੂਨ ਸਮੇਟਣ ਲੱਗੇ ਹੋਏ ਹਾਂ, ਦੇਖ ਸਕਦੇ ਹਾਂ। ਤੇ ਬਲਜਿੰਦਰ ਕੌਰ ਜੀ ਪੱਗ ਦੀ ਤਹਿ ਲਾਈ ਜਾ ਰਹੇ ਹੈ, ਹਨਾ। ਤੇ ਸਫਾਈ ਕਰਾਂਗੇ ਆਪਾਂ ਹੁਣ ਇਹਦੀ, ਸਾਰਾ ਸਮਾਨ ਸੈਟਅਪ ਕਰਾਂਗੇ। ਆ ਦੇਖੋ, ਪੱਗ ਚੇਂਜ ਕਰ ਲਈ ਅੱਜ ਆਪਾਂ ਨੇ, ਤੇ ਪੱਗ ਆਪਾਂ ਨੇ ਇਹਦੇ ਵਿੱਚ ਪਾ ਲੈਣੀ ਹੈ। ਤੇ ਜਿੱਥੇ ਵੀ ਸਾਨੂੰ ਪਾਣੀ ਪੂਣੀ ਮਿਲਿਆ, ਧੁੱਪ ਮਿਲੀ, ਤੇ ਆਪਾਂ ਨੇ ਉੱਥੇ ਫਿਰ ਆਪਣੇ ਕੱਪੜੇ ਕੁੱਪੜੇ ਧੋ ਲੈਣੇ, ਨਾਲੇ ਕੋਈ ਖਾਣਾ ਪੀਣਾ ਬਣਾ ਕੇ ਖਾ ਲੈਣਾ। ਤੇ ਦੋ ਤਿੰਨ ਕੰਮ ਆਪਣੇ ਇਕੱਠੇ ਹੋ ਜਾਣੇ, ਠੀਕ ਹੈ ਕਿ ਨਹੀਂ ਜੀ? ਤੇ ਇੱਦਾਂ ਹੀ ਬਸ ਘੁੰਮਣਾ ਸ਼ੁਰੂ ਕਰੋ ਸਾਰੇ ਜਣੇ। ਕਿਉਂ ਜੀ, ਤੁਸੀਂ ਕੀ ਕਹੋਗੇ ਜੀ ਮਾੜਾ ਜਿਹਾ?
ਹਾਂਜੀ, ਮਹਿੰਗਾ ਨਹੀਂ ਹੈ ਇੰਨਾ ਘੁੰਮਣਾ।
ਹਾਂ, ਸਮਾਂ ਚਾਹੀਦਾ ਤੁਹਾਡੇ ਕੋਲ।
ਮਹਿੰਗਾ ਉਦੋਂ ਆ ਜਦੋਂ ਤੁਸੀਂ ਚਾਹੁੰਦੇ ਹੋ ਕਿ ਸ਼ਾਹੀ ਢੰਗ ਨਾਲ ਅਸੀਂ ਕਿਸੇ ਹੋਟਲ 'ਚ ਰਹੀਏ, ਠਾਠ ਬਾਠ ਨਾਲ ਘੁੰਮੀਏ ਫਿਰੀਏ, ਫਿਰ ਮਹਿੰਗਾ ਆ।
ਫੇਰ ਮਹਿੰਗਾ।
ਜੇ ਤੁਸੀਂ ਕੁਦਰਤ ਦੇ ਨਜ਼ਾਰੇ ਲੈਣਾ ਚਾਹੁੰਦੇ ਹੋ, ਅਲੱਗ-ਅਲੱਗ ਲੋਕਾਂ ਨੂੰ ਮਿਲਣਾ ਚਾਹੁੰਦੇ ਹੋ, ਉਹਨਾਂ ਦੇ ਰੀਤੀ ਰਿਵਾਜ ਸਮਝਣਾ ਚਾਹੁੰਦੇ ਹੋ, ਉਹਨਾਂ ਦਾ ਕਲਚਰ ਦੇਖਣਾ ਚਾਹੁੰਦੇ ਹੋ, ਤਾਂ ਫਿਰ ਸਿੰਪਲ ਢੰਗ ਨਾਲ ਵੀ ਘੁੰਮ ਸਕਦੇ ਹੋ। ਸਰਕਾਰੀ ਬੱਸਾਂ 'ਚ ਘੁੰਮ ਸਕਦੇ ਹੋ।
ਸਰਕਾਰੀ ਬੱਸਾਂ 'ਚ ਘੁੰਮੋ, ਗੈਸਟ ਹਾਊਸ ਲੈ ਲਓ, ਹੋਮ ਸਟੇ ਪਤਾ ਕਰ ਲਓ। ਪਰ ਅਸੀਂ ਕੋਈ ਹੋਮ ਸਟੇ ਨਹੀਂ ਪਤਾ ਕਰਿਆ, ਅਸੀਂ ਕੋਈ ਹੋਟਲ ਨਹੀਂ ਪਤਾ ਕਰਿਆ। ਤੇ ਅਸੀਂ ਇੱਦਾਂ ਹੀ ਘੁੰਮੀ ਜਾ ਰਹੇ ਹਾਂ ਇਸ ਆਪਦੇ ਛੋਟੇ ਜਿਹੇ ਘਰ ਦੇ ਨਾਲ ਤੇ ਖੂਬਸੂਰਤ, ਲਾਈਕ ਜਿਵੇਂ ਸ਼ਿਮਲਾ, ਦੇਖ ਸਕਦੇ ਹੋ ਤੁਸੀਂ। ਪੂਰਾ ਐਨ ਪਹਾੜੀ ਵੀ ਨਹੀਂ, ਜ਼ੂਮ ਕਰ ਲੈਂਦੇ। ਲਓ ਜੀ, ਆਪਾਂ ਕੁਛ ਨਹੀਂ ਦਿਖ ਰਿਹਾ, ਪੂਰਾ ਧੁੰਦੇ ਧੁੰਦ ਜਿਹੀ ਹੋਈ ਪਈ ਹੈ। ਮੀਂਹ ਰਾਤ ਪੈ ਲਿਆ।
ਲਓ ਜੀ, ਆਪਾਂ ਨੇ ਦੁੱਧ ਮਿਕਸ ਕਰ ਲਿਆ, ਗਰਮ ਪਾਣੀ ਹੋ ਗਿਆ ਤੇ ਆਪਾਂ ਦੁੱਧ ਮਿਕਸ ਕਰਕੇ ਇਹਦੇ ਵਿੱਚ ਪਾ ਦਾਂਗੇ। ਸਫਾਈ ਦਾ ਖਿਆਲ ਰੱਖੋ, ਜੇ ਆਪਾਂ ਨੂੰ ਅਗਲੇ ਨੇ, ਕਿਸੇ ਬੰਦੇ ਨੇ ਜਗ੍ਹਾ ਦਿੱਤੀ ਹੈ ਤਾਂ ਉਹਦਾ ਸਫਾਈ ਦਾ ਖਿਆਲ ਪੂਰਾ ਪੂਰਾ ਰੱਖੋ, ਠੀਕ ਹੈ ਜੀ। ਚਾਹ ਆਪਣੀ ਤਕਰੀਬਨ ਸਮਝ ਲਓ ਬਣ ਕੇ ਰੈਡੀ ਹੈ, ਦਿਖਾ ਸਕਦੇ ਹੋ ਤੁਸੀਂ ਚਾਹ, ਦੇਖੋ। ਲਓ ਜੀ, ਚਾਹ ਰੈਡੀ ਹੈ ਜੀ ਬਣ ਕੇ, ਹੁਣ ਆਪਾਂ ਇਹਨੂੰ ਪੀ ਲੈਂਦੇ ਹਾਂ।
ਲਓ ਜੀ, ਚਾਹ ਤਿਆਰ ਹੈ ਤੇ ਹੁਣ ਅਸੀਂ ਗਲਾਸਾਂ 'ਚ ਪਾ ਕੇ ਲੱਗੇ ਹਾਂ ਪੀਣ।
ਲਓ ਜੀ ਮਿੱਤਰੋ, ਰੈਡੀ ਹੈ ਸਾਰਾ ਸਮਾਨ। ਤੇ ਆਪਾਂ ਫਿਲਹਾਲ ਚਾਹ ਨਾਲ ਬਿਸਕੁਟ ਖਾ ਲੈਣੇ ਆ ਤੇ 11, 12, 11 ਕੁ ਵਜੇ ਫਿਰ ਆਪਾਂ ਕਿਤੇ। ਲਓ ਜੀ, ਚਾਹ ਪਾਣੀ ਬਿਸਕੁਟ ਤਾਂ ਖਾਈ ਜਾ ਰਹੇ ਹਾਂ ਤੇ ਆਹ ਇੱਥੇ ਦੀ ਚੀਨੀ ਹੈ ਨਾ ਜਿਹੜੀ, ਉਹ 'ਚ ਮਿੱਠਾ ਬਹੁਤ ਘੱਟ ਆ ਬਾਈ, ਤਿੱਗਣੀ ਪਾਣੀ ਪੈਂਦੀ ਆ ਤਾਂ ਜਾ ਕੇ ਕਿਤੇ ਮਿੱਠਾ ਬਣਦਾ। ਲਓ ਜੀ ਮਿੱਤਰੋ, ਨਾਈਨ ਆਰਚ ਬ੍ਰਿਜ ਦੇ ਉੱਪਰ ਖੜ੍ਹੇ ਹਾਂ ਜੀ ਆਪਾਂ ਇਸ ਟਾਈਮ। ਤੇ ਦੇਖ ਸਕਦੇ ਹੋ ਸਵੇਰ ਦਾ ਵਿਊ ਹੈ ਜੀ ਇਹ। ਤੇ ਲਓ ਜੀ, ਬਲਜਿੰਦਰ ਕੌਰ ਜੀ ਟੈਂਟ ਖੋਲ੍ਹਣ ਲੱਗੇ ਆ ਤੇ ਟ੍ਰੇਨ। ਲਓ ਜੀ, ਪੂਰੀ ਖਚਾ ਖਚ ਭਰੀ ਪਈ ਹੈ ਜੀ ਅੱਜ ਤਾਂ ਇਹ। ਜਿਹੜੀ ਸਵੇਰੇ ਲੰਘੀ ਸੀ ਉਹ ਖਾਲੀ। ਤੇ ਬਲਜਿੰਦਰ ਕੌਰ ਜੀ ਨੇ ਤਾਂ ਲਓ ਜੀ ਇਕੱਠਾ ਵੀ ਕਰਤਾ ਟੈਂਟ। ਜਦ ਨੂੰ ਆਪਾਂ ਨੇ ਉੱਧਰ ਵੀਡੀਓ ਬਣਾਈ ਛੋਟੀ ਜਿਹੀ, ਜਦੇ ਬਲਜਿੰਦਰ ਕੌਰ ਜੀ ਨੇ ਟੈਂਟ ਇਕੱਠਾ ਕਰਤਾ। ਦੇਖ ਲਓ, ਬਲਜਿੰਦਰ ਕੌਰ ਜੀ ਇਕੱਲੇ ਹੀ ਟੈਂਟ ਲਾ ਦਿੰਦੇ ਨੇ ਤੇ ਇਕੱਲੇ ਹੀ ਇਕੱਠਾ ਕਰ ਦਿੰਦੇ ਨੇ, ਮਤਲਬ ਮੇਰੀ ਲੋੜ ਨਹੀਂ ਪੈਂਦੀ ਜ਼ਿਆਦਾ ਨਾਲ ਵੀ ਇਕੱਠਾ ਕਰਾਉਣਾ ਜਾਂ ਲਾਉਣਾ, ਇਕੱਲੇ ਹੀ ਇਹ ਕਰ ਲੈਂਦੇ ਨੇ। ਫੁੱਲ ਐਕਸਪਰਟ ਨੇ ਹੁਣ ਇਹ। ਕੀ ਕਹਿੰਦੇ ਜੀ?
ਹਾਂਜੀ।
2 ਮਿੰਟ 'ਚ ਘਰ, ਹਾਂ, practice makes man perfect. 2 minute 'ਚ ਘਰ ਬਣਾ ਲੈਂਦੇ ਨੇ, 2 ਮਿੰਟ 'ਚ ਆਪਾਂ ਘਰ ਪੈਕ ਕਰਕੇ ਆਪਣਾ ਰੱਖ ਲੈਂਦੇ ਆ। ਲਓ, ਸਟਾਰਟ। ਲਓ ਜੀ ਮਿੱਤਰੋ, ਆਹ ਇੱਕ ਬੈਗ ਦੇ ਵਿੱਚ ਆਪਣਾ ਸਾਰਾ ਸਮਾਨ ਤਕਰੀਬਨ ਆ ਜਾਂਦਾ ਜੀ, ਦੇਖ ਸਕਦੇ ਹੋ ਤੁਸੀਂ। ਦੋਏ ਸਲੀਪਿੰਗ ਮੈਟ ਆ ਜਾਂਦੇ ਨੇ। ਯੈਸ, ਲਓ ਜੀ, ਲਓ ਜੀ, ਆ ਗਿਆ ਟੈਂਟ ਅੰਦਰ। ਠੀਕ।
ਲਓ ਜੀ, ਆਹ ਆਪਣੇ ਆ ਗਏ ਭਾਂਡੇ ਸੈਂਟਰ ਦੇ ਵਿੱਚ। ਲਓ ਜੀ, ਸਾਈਡਾਂ ਤੇ ਆਪਣਾ ਗੈਸ ਆ ਜਾਣਾ ਆਹ। ਚਲੋ ਜੀ।
ਤੇ ਮੈਂ ਸਿੱਪੀਆਂ ਇਕੱਠੀਆਂ
ਹਾਂ, ਸਿੱਪੀਆਂ ਇਕੱਠੀਆਂ ਕਰੀਆਂ ਬਲਜਿੰਦਰ ਕੌਰ ਜੀ ਨੇ। ਇਹਨਾਂ ਦਾ ਕੁਛ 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 ਘਰੇ ਜਾ ਕੇ ਬਣਾਊਗੀ ਜੀ। ਤੇ ਆਹ ਸਾਡੇ ਧੋਣ ਵਾਲੇ ਕੱਪੜੇ ਨੇ, ਇਹਨਾਂ ਨੂੰ ਅਸੀਂ ਐਂ ਥੱਲੇ ਲਿਫਾਫਾ ਰੱਖ ਕੇ ਉੱਪਰ ਲਾ ਦਿੰਦੇ ਹਾਂ। ਦੇਖਦੇ ਹਾਂ ਧੁੱਪ ਮਿਲੂਗੀ ਉੱਥੇ ਕਿਤੇ, ਫਿਰ ਉੱਥੇ ਆਪਾਂ ਧੋ ਲਾਂਗੇ ਕੱਪੜੇ ਸਾਰੇ। ਲਓ ਜੀ, ਆਪਾਂ ਨੇ ਇੱਕ ਛਤਰੀ ਲਈ ਸੀਗੀ, ਇਹ ਵੀ ਆਪਾਂ ਵਿੱਚ ਹੀ ਪਾ ਲੈਂਦੇ ਇਹਨੂੰ। ਆਪਣਾ ਗਿਆ ਖਾਣ ਪੀਣ ਵਾਲਾ ਸਮਾਨ, ਚਾਹ ਚੂਹ ਬਣਾਉਣ ਵਾਲਾ। ਸਾਈਡਾਂ ਜੇਬਾਂ ਹੀ ਬਹੁਤ ਵੱਡੀਆਂ ਇਹਦੀਆਂ। ਲਓ ਜੀ, ਆਇਓਡੈਕਸ ਵੀ ਪਾ ਦਿਓ ਵਿੱਚ, ਆ ਪਈ ਹੈ ਤੁਹਾਡੇ ਪਿੱਛੇ, ਬਹੁਤ ਜਗ੍ਹਾ ਦੇ ਵਿੱਚ। ਲਓ ਜੀ, ਆ ਗਈ ਬੈਲਟ ਅੰਦਰ ਆਪਣੀ, ਕਿਉਂਕਿ ਮੈਂ ਪਜਾਮਾ ਪਾਇਆ ਹੋਇਆ ਅੱਜ, ਬੈਲਟ ਦੀ ਲੋੜ ਨਹੀਂ ਹੈ ਆਪਾਂ ਨੂੰ। ਲਓ ਜੀ, ਬੈਗ ਪੈਕ ਆਪਣਾ ਰੈਡੀ ਹੈ ਜੀ, ਸਮਾਨ ਸਾਰਾ ਤਕਰੀਬਨ ਪੈ ਗਿਆ। ਤੇ ਆਪਾਂ ਕਚਰਾ ਕੁਚਰਾ ਸਾਰਾ ਚੱਕ ਲੈਣਾ, ਇਕੱਠਾ ਕਰ ਲੈਣਾ ਤੇ ਡਸਟਬਿਨ ਦੇ ਵਿੱਚ ਪਾਵਾਂਗੇ ਇਹਨੂੰ ਜਾ ਕੇ। ਲਓ ਜੀ, ਆਹ ਉੱਪਰਲਾ ਵੀ ਆਪਣਾ ਸਮਾਨ ਪੈ ਗਿਆ ਸਾਰਾ। ਹੌਲੀ ਮਾੜਾ ਜਿਹਾ। ਕੁਛ ਨਹੀਂ ਕਰਨਾ, ਕੋਲ ਨੂੰ ਆ ਜਾਣਾ ਬਸ। ਲਓ ਜੀ, ਸੁਣ ਸਕਦੇ ਹੋ ਤੁਸੀਂ, ਚਮਗਿੱਦੜਾਂ ਦੀ ਆਵਾਜ਼ ਹੈ, ਚਮਗਿੱਦੜਾਂ ਹੀ ਚਮਗਿੱਦੜਾਂ ਦੇਖ ਸਕਦੇ ਆ ਉੱਪਰਲੀ ਸਾਈਡ। ਲਓ ਜੀ, ਅੱਜ ਬਲਜਿੰਦਰ ਕੌਰ ਜੀ ਲੱਗੇ ਆ ਅੱਜ ਕੋਸ਼ਿਸ਼ ਕਰਨ ਤੋੜਨ ਦੀ। ਗੋ, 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 ਸ਼ਾਬਾਸ਼। ਸੈਂਟਰ 'ਚ, ਹਾਂ, ਸੈਂਟਰ 'ਚ, yes, yes, yes. Which one? This one? Okay.
Oh, great. Congratulations. Oh.
ਲੋ ਜੀ, ਅੱਜ ਸਰਦਾਰ ਜੀ ਫੇਰ ਕਿੰਗ ਕੋਕੋਨਟ ਤੋੜਨ ਲੱਗੇ ਆ।
This one.
Here, this one. It's okay. Right. Put that two. Okay.
බලන්න පැහිලා ඇතිද දන්නේ නෑ. අස්සෙන් නැද්ද? තව
නෑ, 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 නෑ. Take.
That's good.
ਆ ਲੋ ਜੀ, ਸਰਦਾਰ ਜੀ ਨੇ ਵੀ ਦੋ ਤੋੜ ਲਏ। ਆ ਲੋ ਜੀ ਹੁਣ।
ਇਹ ਸ਼੍ਰੀਲੰਕਾ ਦੇ ਲੋਕਾਂ ਦਾ ਪਿਆਰ ਹੈ ਜੀ ਇਹ।
ਇਹ ਦੀਦੀ ਨੇ, ਇੱਧਰ ਇਹਨਾਂ ਦੀ ਗੁੜੀਆ। ਆ ਲੋ ਜੀ, ਇਹ ਵੀ ਕੱਟਣ ਲੱਗੇ ਨੇ।
ਲਓ ਜੀ, ਮਾੜੀ ਜਿਹੀ ਇੱਛਾ ਜਿਹੀ ਕਰੀ ਸੀਗੀ, ਮੈਂ ਕੁਛ ਪੀਏ ਹਨਾ, ਕੁਛ ਖਾਈਏ, ਤੇ ਇੱਧਰ ਨੂੰ ਆ ਗਏ ਅਸੀਂ, ਟਰੈਕ ਤੋਂ ਇੱਧਰ ਨੂੰ ਆ ਗਏ ਤੇ ਸਾਨੂੰ ਆਂਦੀ ਸਾਰ ਬਾਊ ਜੀ ਮਿਲ ਗਏ। ਬਾਊ ਜੀ ਨੇ ਹਾਏ ਹੈਲੋ ਕਰਿਆ ਤੇ ਅਸੀਂ ਇਹਨਾਂ ਕੋਲ ਆ ਗਏ ਤੇ ਇਹਨਾਂ ਨੇ ਸਾਨੂੰ ਆ ਦੇਖੋ ਜੀ ਤੋੜਨ ਨੂੰ ਦਿੱਤੇ ਵੀ ਤੇ ਪੌੜੀ ਲਾ ਕੇ ਵੀ ਤੋੜ ਕੇ ਪੀ ਸਕਦੇ ਆ। ਇਹਨੂੰ ਕੋਕੋਨਟ ਦਾ ਕਿੰਗ ਕਿਹਾ ਜਾਂਦਾ ਇਹਨੂੰ।
Yeah.
Thank you so much.
දෙකම කපලා දෙන්න.
ਲਓ ਜੀ ਮਿੱਤਰੋ, ਆਪਾਂ ਪਹੁੰਚੇ ਸੀਗੇ ਦਾਮੁੱਲਾ ਰੇਲਵੇ ਸਟੇਸ਼ਨ ਤੇ, ਤੇ ਉੱਥੇ ਨਾਲੇ ਆ ਆਪਾਂ ਨੇ ਦੇਖੀ ਇੱਕ ਕ੍ਰੇਨ। ਇਹ ਸਾਰੀ ਇਹ ਜੀ, ਇਹ ਕ੍ਰੇਨ ਹੈ ਜਿਹੜੀ, ਇਹ ਹੱਥਾਂ ਨਾਲੇ ਚੱਲਦੀ ਹੈ ਜੀ। ਇਹ ਮਤਲਬ ਹੱਥਾਂ ਨਾਲ ਇੱਥੋਂ ਆ ਗੇੜਾ ਦੇ ਕੇ, ਉਰੋਂ ਹੱਥਾਂ ਨਾਲੇ ਗੇੜਾ ਦੇ ਕੇ ਉਹਨੂੰ ਸਮਾਨ ਨੂੰ ਉੱਪਰ ਥੱਲੇ ਚੱਕਦੇ ਆ ਇਹਦੇ ਨਾਲ, ਠੀਕ ਹੈ ਜੀ। ਤੇ ਇਹਦੇ ਨਾਲ ਇਹ ਮਤਲਬ ਆਹ ਲੌਕ ਲੱਗਦਾ, ਆਹ ਬ੍ਰੇਕ ਹੈ, ਦੇਖ ਸਕਦੇ ਆ ਹੈਂਡਲ ਵਾਲੀ ਬ੍ਰੇਕ ਹੈ। ਤੇ ਆਹ ਘੁਮਾਉਣ ਵਾਸਤੇ ਜਿਹੜੀ ਆਹ ਗਰਾਰੀ ਹੈ, ਇਹ ਘੁਮਾਉਣ ਵਾਸਤੇ ਗਰਾਰੀ। ਤੇ ਜਿਹੜਾ ਆਹ ਦੇਖਦੇ ਹੋ ਤੁਸੀਂ ਅੱਗੇ ਨੂੰ, ਇਹ ਆਹ ਇਹਦੇ ਨਾਲ ਨਾਲ ਰਾਊਂਡ ਘੁੰਮਦਾ ਦੇਖੋ। ਜਿਹੜਾ ਆਹ ਵੀਲ ਹੈ, ਆਹ ਵੀਲ ਇਹਦੇ ਨਾਲ ਨਾਲ ਇਦਾਂ ਘੁੰਮੀ ਜਾਂਦਾ ਪੂਰੇ ਚਾਰੇ ਪਾਸੇ ਨੂੰ। ਬਹੁਤ ਹੈਵੀ ਹੈ ਜੀ, ਬਹੁਤ ਪੁਰਾਣੀ ਲੱਗਦੀ ਹੈ ਜੀ ਇਹ, ਦੇਖ ਸਕਦੇ ਆ ਜੀ। ਉਹ ਇੱਧਰ ਲੱਗੀ ਹੋਈ ਹੈ ਨੰਬਰ ਪਲੇਟ। ਲਓ ਜੀ, ਦੇਖ ਸਕਦੇ ਆ, ਇਹ ਤੇ ਲਿਖਿਆ ਨਹੀਂ ਹੋਇਆ, ਸੰਨ ਨਹੀਂ ਲਿਖਿਆ ਹੋਇਆ ਕਿੰਨੀ ਪੁਰਾਣੀ ਹੈ।
Damodara railway station.
ਇਹ ਹੈਗੀ ਟਨਲ, ਇੱਥੋਂ ਟ੍ਰੇਨ ਆਉਂਦੀ ਹੈ, ਇੱਥੋਂ ਟਨਲ ਦੇ ਅੰਦਰੋਂ ਐਦਾਂ ਜਾਂਦੀ ਹੈ। ਆਹ ਇਹਦਾ ਮਾਡਲ ਹੈ ਜੀ ਆਹ। ਤੇ ਆਹ ਦੇਖ ਸਕਦੇ ਆ ਮਾਡਲ ਹੈ ਜਿਹੜਾ ਤੁਹਾਨੂੰ ਦਿਖਾਇਆ ਉੱਧਰ, ਇਹ ਮਾਡਲ ਹੈ ਜੀ। ਐਦਾਂ ਇਹ ਘੁੰਮ ਕੇ ਇਹ ਟ੍ਰੇਨ, ਐਦਾਂ ਘੁੰਮ ਕੇ ਟ੍ਰੇਨ ਇਹ ਐਦਾਂ ਇਹਦੇ ਵਿੱਚ ਅੰਦਰ ਨੂੰ ਜਾ ਕੇ ਦੂਜੀ ਸਾਈਡ ਨਿਕਲ ਜਾਂਦੀ ਹੈ। ਇਹ ਇੱਥੇ ਨਿਕਲ ਜਾਂਦੀ ਹੈ ਉਰੇ।
Nanu Oya, two ticket.
320.
ਲਓ ਜੀ, ਦੋ ਟਿਕਟਾਂ ਮਿਲ ਗਈਆਂ ਜੀ। ਆ ਦੇਖੋ, 300, ਓਨਲੀ 320। ਲਓ ਜੀ, 71 ਕਿਲੋਮੀਟਰ ਪੂਰਾ ਅਸੀਂ ਮਤਲਬ ਸ਼੍ਰੀਲੰਕਾ ਦੇ ਵਿੱਚ, ਐਲੇ ਦੇ ਵਿੱਚ ਤੇ ਘੁੰਮਾਂਗੇ ਜੀ ਆਪਾਂ ਟ੍ਰੇਨ ਦੇ ਵਿੱਚ। ਤੇ ਮਿਲ ਗਈ ਟਿਕਟ ਜੀ। ਤੇ ਹੁਣ ਹੈਲੋ, ਤੇ ਹਾਂਜੀ, ਕਿਵੇਂ ਲੱਗਿਆ ਜੀ ਟਿਕਟ ਲੈ ਕੇ?
ਵਧੀਆ ਲੱਗਿਆ।
ਹੈਂ ਜੀ, ਹੌਸਲਾ ਵੱਧਦਾ ਨਾ ਜੀ ਹੁਣ ਤੁਹਾਡਾ? ਦਿਖਾਓ ਤਾਂ, ਟਿਕਟ ਸ਼ੋਅ ਕਰਾਓ। ਲਓ ਜੀ, ਆ ਬਲਜਿੰਦਰ ਕੌਰ ਨੇ ਦੋ ਟਿਕਟਾਂ ਲੈ ਲਈਆਂ ਤੇ ਆਪਾਂ ਦੇਖਦੇ ਹਾਂ ਕਿਹੋ ਜਿਹੀ ਖੁਸ਼ੀ ਫੀਲ ਕਰਦੇ ਹਾਂ ਹੁਣ। ਕਿਵੇਂ ਫੀਲ ਕਰਦੇ ਆ ਜੀ?
ਵਧੀਆ ਫੀਲ ਕਰਦੇ।
ਆਜ਼ਾਦੀ ਫੀਲ ਕਰਦੇ ਆ ਨਾ ਵੀ ਹਾਂ ਵੀ ਮੈਂ ਆਪਣੇ ਆਪ ਕੁਛ ਕਰ ਸਕਦੀ ਹਾਂ, ਹੈ ਨਾ? ਹੁਣ ਨੈਕਸਟ ਇੱਕ ਟ੍ਰਿਪ ਤਾਂ ਹੈ ਨਾ, ਕੱਲੀ ਨੇ ਲਾ ਕੇ ਆਉਣਾ, ਠੀਕ ਹੈ? ਕਿਉਂ, ਸਲਾਹ ਦੱਸਿਓ ਜੀ, ਜਾਵੇ ਕੱਲੀ ਕਿ ਨਾ ਜਾਵੇ? ਇਹ ਜਿਹੜਾ ਰੇਲਵੇ ਸਟੇਸ਼ਨ ਹੈ ਜੀ, ਇਹ ਦਮੋਦਰਾ ਰੇਲਵੇ ਸਟੇਸ਼ਨ ਲੋਪ ਹੈ ਨਾ, ਤੇ 104 ਸਾਲ ਪੁਰਾਣਾ ਜੀ ਇਹ, ਦੇਖ ਸਕਦੇ ਹੋ ਤੁਸੀਂ। ਆ ਇਦਾਂ ਦੀ ਲੁੱਕ ਹੈ ਇਹਦੀ ਥੋੜ੍ਹੀ ਜਿਹੀ ਨਾ। ਆਹ ਦੇਖ ਸਕਦੇ ਦਮੋਦਰਾ ਐਲੇ ਇੱਧਰ ਹੈ ਜੀ, ਉਦੋਵੇਰਾ ਇੱਧਰਲੀ ਸਾਈਡ ਹੈ। ਆਹ ਬੈਠੇ ਆ ਬਲਜਿੰਦਰ ਕੌਰ ਜੀ। ਲਓ ਜੀ, ਇਹ ਟ੍ਰੇਨ ਆਈ ਹੈ ਐਲੇ ਤੋਂ ਦੇ ਵਿੱਚ। ਆ ਡੱਬਾ ਕਟਿੰਗ ਕਰਕੇ ਮਤਲਬ ਸਪੈਸ਼ਲ ਇਦਾਂ ਹੀ ਬਣਾਇਆ ਹੋਇਆ ਇਹ। ਬਹੁਤ ਪੁਰਾਣੀ ਹੈਗੀ ਹੈ ਜੀ ਇਹ। ਗੋਰੇ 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 ਹੀ ਗੋਰੇ ਨੇ ਜੀ ਇੱਥੇ ਘੁੰਮਣ ਆਏ ਵੇ। ਲਓ ਜੀ, 786 ਨੰਬਰ ਟ੍ਰੇਨ ਆ ਗਈ ਜੀ ਆਪਣੀ, ਆਪਾਂ ਇਹਦੇ ਵਿੱਚ ਬੈਠ ਕੇ ਜਾਵਾਂਗੇ। ਤੇ ਆਪਾਂ ਚੱਲ ਪਏ ਦਮੋਦਰਾ ਤੋਂ ਨਾਨੂਆ, ਜਿਹੜਾ ਕਿ 70 ਕਿਲੋਮੀਟਰ ਦਾ ਸਫ਼ਰ ਹੈ, ਜਿਹਦੇ ਵਿੱਚ ਸਾਡੀ ਟਿਕਟ ਲੱਗੀ ਹੈ ਸਿਰਫ 320 ਰੁਪਏ ਦੀਆਂ ਦੋ ਟਿਕਟਾਂ ਮਿਲੀਆਂ ਨੇ ਸਾਡੇ, ਠੀਕ ਹੈ ਜੀ। ਤੇ ਆਓ ਲੈ ਚੱਲਦੇ ਹਾਂ ਆਪਾਂ ਇਸ ਸਫ਼ਰ ਤੇ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਸੋਹਣੇ ਸੋਹਣੇ ਦ੍ਰਿਸ਼, ਨਜ਼ਾਰੇ ਦੇਖੋ ਜੀ।